ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ Tiwana Family ਵਿੱਚ। ਇੱਥੇ ਲੱਗੇ ਹਾਂ ਜੀ ਬਲੌਗ ਦੀ ਸਟਾਰਟਿੰਗ ਕਰਨ। ਮਾਰਨਿੰਗ ਦਾ ਟਾਈਮ ਆ, ਸਵੇਰ ਦੀ ਚਾਹ ਪੀਣ ਲੱਗੇ ਸੀਗੇ। ਫਤਿਹ ਵੀ ਸਕੂਲ ਚਲੇ ਗਿਆ ਜੀ, ਉਹਦੇ ਪਾਪਾ ਤਾਂ ਚਲੋ ਪਤਾ ਹੀ ਹੈ ਨਾ ਤੁਹਾਨੂੰ, ਉਹਦਾ ਅਰਲੀ ਮਾਰਨਿੰਗ ਥੋੜ੍ਹਾ ਜਿਹਾ ਉਸ ਤੋਂ ਪਹਿਲਾਂ ਉਹ ਤੋਂ ਪਹਿਲਾਂ ਚਲੇ ਜਾਂਦੇ ਨੇ, ਉਹ ਤਾਂ ਜਾਣੀ ਥੋੜ੍ਹਾ ਕੀ ਕਾਫੀ ਪਹਿਲਾਂ ਚਲੇ ਜਾਂਦੇ ਨੇ ਜੀ। ਹੁਣ ਲੱਗੇ ਸੀ ਆਪਾਂ ਕੰਮਾਂ ਕਾਰਾਂ ਦੀ ਸਟਾਰਟਿੰਗ ਕਰਨ। ਕੁਛ ਇਹ ਸੀਗਾ ਵੀ ਜਿਹੜੇ ਅੰਦਰਲੇ ਕੰਮ ਕਰਨੇ ਜੀ, ਉਹ ਤਾਂ ਚਲੋ ਅੱਧ ਵਿਚੱਧ ਕੁਛ ਨਾ ਕੁਛ ਹੋ ਜਾਂਦੇ ਨੇ, ਜਿਵੇਂ ਬਿਸਤਰੇ ਵਗੈਰਾ ਚੱਕ ਲਏ ਸੀ, ਬੈੱਡਸ਼ੀਟ ਵਗੈਰਾ ਚੇਂਜ ਜਣੀ ਝਾੜ ਕੇ ਵਿਛਾ ਲਈ ਸੀ ਹੈ ਨਾ। ਵੈਸੇ 'ਚ ਕਈ ਦਿਨ ਹੋ ਗਏ, ਹੁਣ ਇਹਨੂੰ ਚੇਂਜ ਕਰਨਾ ਏ। ਨਾਲੇ ਫਿਰ ਧੋ ਕੇ ਜੀ ਐਂ ਹੋ ਜਾਂਦਾ ਵੀ ਫਿਰ ਜਦੇ ਧੋਤੀ ਜਾਵੇ ਹੈ ਨਾ, ਨਹੀਂ ਫਿਰ ਮੈਨੂੰ ਐਂ ਹੋ ਜਾਂਦਾ ਵੀ ਰੱਖੀ ਦੇ ਇੱਕ ਅੱਧਾ ਦਿਨ ਇੱਧਰ ਉੱਧਰ ਹੋ ਕੇ ਚਲੋ ਫਿਰ ਜਦ ਤਾਂ ਦੁਬਾਰਾ ਬਦਲਣ ਵਾਲੀ ਹੋ ਜਾਂਦੀ। ਕੁਛ ਇਹਨੂੰ ਦਿਨ ਵੀ ਕ ਕਾਫੀ ਹੋ ਗਏ ਵਿਛਾਈ ਹੋਈ ਨੂੰ। ਬਸ ਜੀ ਮੰਮੀ ਚਾਹ ਪੀ ਕੇ ਤਾਂ ਚਲੇ ਗਏ ਸੀ, ਮੈਂ ਚਾਹ ਪੀ ਕੇ ਮੇਰਾ ਥੋੜ੍ਹਾ ਜਿਹਾ ਕਈ ਦਿਨ ਦਾ ਨਾ ਹਿਸਾਬ ਕਿਤਾਬ ਜਿਹਾ ਬਸ ਉਲਟ ਫੁਲਟ ਜਿਹਾ ਇਹ ਜਣੀ ਹੋਇਆ ਸੀਗਾ, ਟਾਈਮ ਨਹੀਂ ਸੀ ਲੱਗਦਾ ਕਰਨ ਦਾ। ਬਸ ਆਪਾਂ ਆਪਦੀ ਸਾਂਭ ਲਈ ਸੀ ਬਹੀ ਸਾਜਰੇ ਸਾਜਰੇ। ਮੈਨੂੰ ਇਹ ਸੀ, ਮੈਂ ਕਿਹਾ ਚੱਲ ਥੋੜ੍ਹਾ ਬਹੁਤਾ ਹੀ ਆ ਮੇਰਾ ਕਰਨ ਵਾਲਾ, ਵੀ ਕੁਛ ਜ਼ਿਆਦਾ ਤਾਂ ਹੈ ਨਹੀਂ ਸੀ। ਵੀ ਹੁਣ ਦਿਨ ਦੇ ਵਿੱਚ ਕਈ ਵਾਰੀ ਭੁੱਲ ਜਾਂਦੇ ਹਾਂ, ਜਦ ਦਿਮਾਗ 'ਚ ਆਉਂਦਾ ਹੈ ਨਾ ਉਦੋਂ ਕੋਈ ਨਾ ਕੋਈ ਕੰਮ ਲੱਗੇ ਹੋਏ ਹੁੰਦੇ ਆ। ਬਸ ਇਸੇ ਕਰਕੇ ਮੈਂ ਕਿਹਾ ਵੀ ਹੁਣ ਚਾਹ ਪੀਣ ਲੱਗੀ ਸੀ, ਮੇਰੇ ਉਦੋਂ ਯਾਦ ਆ ਗਿਆ। ਮੈਂ ਕਿਹਾ ਵੀ ਲੈ ਚੱਲ ਪਹਿਲਾਂ ਇਹੀ ਹਿਸਾਬ ਕਿਤਾਬ ਜਿਹਾ ਕਰੀਏ। ਤੁਹਾਨੂੰ ਪਤਾ ਨਾ ਵੀ ਘਰਾਂ ਦੇ ਸੌ ਕੰਮ ਕਾਰ ਹੋ ਜਾਂਦੇ ਨੇ, ਸੌ ਕਬੀਲਦਾਰੀਆਂ ਹੋ ਜਾਂਦੀਆਂ ਨੇ ਹੈ ਨਾ। ਬਸ ਜੀ ਹੁਣ ਆਪਾਂ ਚਾਹ ਨਾਲੇ ਪੀ ਰਹੇ ਸੀਗੇ, ਨਾਲ ਬਸ ਖਾ ਲਏ ਸੀ ਦੋ ਚਾਰ ਬਿਸਕੁਟ ਹੈ ਨਾ, ਵੀ ਖਾ ਕੇ ਫਿਰ ਤਾਂ ਕਰਕੇ ਹੁਣ ਇਹ ਹੋ ਜਾਂਦਾ ਵੀ ਰੋਟੀ ਖਾਵਾਂਗੇ ਸਾਰੇ ਕੰਮ ਕਾਰ ਕਰਨ ਤੋਂ ਬਾਅਦ।
ਹੁਣ ਲੱਗੀ ਸੀ ਜੀ ਚਾਹ ਬਣਾਉਣ ਦੁਪਹਿਰ ਵਾਲੀ, ਕਿਉਂਕਿ ਫਤਿਹ ਵੀ ਸਕੂਲ ਤੋਂ ਆ ਗਿਆ, ਉਹਦੇ ਪਾਪਾ ਵੀ ਆਪਣੀ ਡਿਊਟੀ ਤੋਂ ਆ ਗਏ ਨੇ। ਹੁਣ ਚਾਹ ਬਣਾ ਕੇ ਦੇ ਕੇ ਸਾਰਿਆਂ ਨੂੰ ਚਾਹ, ਫਿਰ ਕਰਦੇ ਸ਼ਾਮ ਦੀ ਸਬਜ਼ੀ ਦੀ ਤਿਆਰੀ, ਉਹ ਬਣਾਉਣ ਦਾ ਹੋ ਜਾਣਾ। ਕੁਛ ਪਹਿਲਾਂ ਘਰ ਦੇ ਕੰਮ ਕਾਰ ਕਰਕੇ ਨਾ ਜਾਣ ਦਾ ਹੋ ਗਿਆ ਸੀਗਾ ਅਮਲੋਹ ਨੂੰ। ਪਹਿਲਾਂ ਜਾ ਕੇ ਆਏ ਸੀ ਅਮਲੋਹ, ਕਿਉਂਕਿ ਅਮਲੋਹ ਵੀ ਮੈਂ ਅਤੇ ਮੰਮੀ ਹੋ ਗਏ ਸੀਗੇ ਜੀ। ਘਰ ਦੇ ਹੀ ਥੋੜ੍ਹੇ ਜਿਹੇ ਇੱਕ ਦੋ ਕੁ ਚੀਜ਼ਾਂ ਅਸੀਂ ਲੈ ਕੇ ਆਉਣ ਵਾਲੀਆਂ, ਉਹ ਲੈਣ ਗਏ ਸੀਗੇ। ਕੁਛ ਤਾਂ ਹੈਗਾ ਸੀ ਫਤਿਹ ਦਾ ਸੀ ਜ਼ਰੂਰੀ ਲੈ ਕੇ ਆਉਣ ਵਾਲਾ ਸਮਾਨ, ਕੁਛ ਹੈਗਾ ਸੀ ਘਰ ਦੀ ਸਾਫ਼ ਸਫਾਈ ਦਾ, ਉਹ ਵੀ ਖਤਮ ਹੋਏ ਨੂੰ ਕਈ ਦਿਨ ਹੋ ਗਏ ਸੀਗੇ, ਉਹਦੇ ਕਰਕੇ ਫਿਰ ਜਾਣਾ ਸੀਗਾ ਅਮਲੋਹ ਨੂੰ। ਇਹ ਸੀ ਵੀ ਨਾਲ ਮੰਮੀ ਦੇ ਲੈਸ ਵਗੈਰਾ ਲੈ ਕੇ ਆਉਣੀ ਸੀਗੀ ਇੱਕ ਸੂਟਾਂ ਦੀ। ਇੱਦਾਂ ਦੇ ਕਈ ਛੋਟੇ ਛੋਟੇ ਜਿਹੇ ਕੰਮ ਤੁਹਾਨੂੰ ਪਤਾ ਹੀ ਹੈ ਨਾ। ਕੁਛ ਤੁਸੀਂ ਕਹੋਗੇ ਨਾ ਵੀ ਰੋਜ਼ ਹੀ ਤੁਸੀਂ ਤਾਂ ਤੁਰੇ ਹੀ ਰਹਿੰਦੇ ਹੋ ਕਿਸੇ ਨਾ ਕਿਸੇ ਬਹਾਨੇ, ਪਰ ਕੀ ਕਰੀਏ ਜੀ, ਕੋਈ ਨਾ ਕੋਈ ਕੰਮ ਨਿਕਲ ਹੀ ਆਉਂਦਾ ਨਾ। ਇਹ ਹੋ ਜਾਂਦਾ ਵੀ ਚਲੋ ਹੋਰ ਤਾਂ ਕੰਮ ਇਹਦੇ ਪਾਪਾ ਵੀ ਫਤਿਹ ਦੇ ਕਰ ਦਿੰਦੇ, ਪਰ ਇਹ ਸੀਗਾ ਵੀ ਲੈਸ ਵਗੈਰਾ ਤਾਂ ਨਹੀਂ ਸੀ ਉਹਨਾਂ ਨੂੰ ਲੈ ਕੇ ਆਉਣੀ ਹੈ ਨਾ। ਉਹਨਾਂ ਨੂੰ ਤਾਂ ਕਿਹੜਾ ਇਹ ਚੀਜ਼ ਦਾ ਪਤਾ ਹੈ ਵੀ ਜਿਹੜੀ ਚੀਜ਼ ਦੀ ਨੌਲੇਜ ਨਹੀਂ ਹੈਗੀ ਉਹ ਕੰਮ ਥੋੜ੍ਹਾ ਕਰਨਗੇ।
ਤਾਂ ਕਰਕੇ ਬਸ ਜ਼ਰੂਰੀ ਸੀ। ਬਸ ਸਾਨੂੰ ਘੰਟਾ ਕੁ ਸੀਗਾ ਜਾਣ ਨੂੰ ਗਾ। ਤੁਹਾਨੂੰ ਦਿਖਾਉਂਦੀ ਹਾਂ ਵੀ ਕੀ ਕੀ ਸਮਾਨ ਲੈ ਕੇ ਆਈ ਹਾਂ। ਚਾਹ ਪੀ ਕੇ ਫਿਰ ਸਬਜ਼ੀ ਦੀ ਤਿਆਰੀ ਕਰੂੰਗੀ, ਨਾਲੇ ਤੁਹਾਨੂੰ ਦਿਖਾਉਂਗੀ ਜਿਹੜਾ ਕੁਛ ਲਿਆਂਦਾ ਏ। ਉਹ ਲਿਆਂਦੇ ਤਾਂ ਜਾਣੀ ਆਇਆਂ ਨੂੰ ਤਾਂ ਸਾਨੂੰ ਕਾਫੀ ਟਾਈਮ ਹੋ ਗਿਆ ਸੀ, ਪਰ ਇਹ ਸੀ ਵੀ ਆ ਕੇ ਲੱਗ ਗਈ ਸੀ ਫਿਰ ਰੈਸਟ ਕਰਨ। ਫਿਰ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਰੈਸਟ ਕਰਕੇ ਵੀ ਹੁਣ ਚੱਲ ਇਹ ਸੀਗਾ ਦੁਬਾਰਾ ਹੈ ਨਾ। ਕੁਛ ਇਹ ਹੋ ਜਾਂਦਾ ਵੀ ਵੀ ਬਾਜ਼ਾਰ 'ਚ ਜਾ ਕੇ ਨਾ ਔਖਾ ਹੋ ਜਾਂਦਾ, ਵੀ ਇੰਨੀ ਗਰਮੀ 'ਚ ਬਹੁਤ ਔਖਾ ਜਾਣਾ। ਪਰ ਇਹ ਆ ਵੀ ਜਿਹੜੇ ਜ਼ਰੂਰੀ ਕੰਮ ਨੇ ਉਹ ਕਰਨੇ ਪੈਂਦੇ ਨੇ। ਹੁਣ ਚਾਹ ਨੂੰ ਉਬਾਲੀ ਆ ਗਈ ਦੀ, ਬਸ ਹੁਣ ਚਾਹ ਨੂੰ ਉਬਾਲੀ ਦੇ ਕੇ ਚਾਹ ਦਿੰਦੀ ਹਾਂ, ਨਾਲੇ ਪੀਂਦੀ ਹਾਂ, ਨਾਲੇ ਤੁਹਾਨੂੰ ਦਿਖਾਉਂਦੀ ਹਾਂ ਸਮਾਨ ਜਿਹੜਾ ਲੈ ਕੇ ਆਈ ਹਾਂ।
ਬਸ ਜੀ ਇੱਥੇ ਆਪਾਂ ਚਾਹ ਪੀ ਕੇ ਸਾਰਾ ਕਰਕੇ ਮੈਂ ਤੁਹਾਨੂੰ ਲੱਗੀ ਹਾਂ ਜਿਹੜਾ ਸਮਾਨ ਕਿਹਾ ਸੀ ਉਹ ਦਿਖਾਉਣ। ਇਹ ਹੈਗਾ ਜੀ ਜਿਵੇਂ ਵਾਸ਼ ਮਸ਼ੀਨ ਵਗੈਰਾ, ਟਾਈਲਾਂ ਵਗੈਰਾ ਨੇ, ਉਹ ਸਾਫ਼ ਕਰਨ ਵਾਲਾ। ਵੈਸੇ ਟਾਈਲਾਂ ਨੂੰ ਤਾਂ ਚਲੋ ਅਸੀਂ ਹੋਰ ਵੀ ਯੂਜ਼ ਕਰ ਲੈਂਦੇ ਹਾਂ, ਇੰਨਾ ਨਹੀਂ ਉਹ ਹੁੰਦਾ ਹੈਗਾ। ਇਹ ਹੋ ਜਾਂਦਾ ਵੀ ਜਿਹੜੇ ਅੰਦਰ ਦੋ, ਮਤਲਬ ਜਿਹੜੇ ਅੰਦਰ ਨੇ ਲੱਗੇ ਹੋਏ, ਉਹਨਾਂ ਲਈ ਅਸੀਂ ਹੋਰ ਵਰਤਦੇ ਹਾਂ। ਜਿਹੜੇ ਦੋ ਵਾਸ਼ ਮਸ਼ੀਨ ਬਾਹਰ ਨੇ ਜੀ, ਸਾਡੇ ਚਾਰ ਲੱਗੇ ਹੋਏ ਨੇ, ਜਿਹੜੇ ਦੋ ਬਾਹਰ ਨੇ ਚਲੋ ਉਹਨਾਂ 'ਤੇ ਇਹ ਹੋ ਜਾਂਦਾ, ਉਹਨਾਂ ਨੂੰ ਬਹੁਤ ਦੇਰ ਦੇ ਲੱਗੇ ਨੇ, ਉਹਨਾਂ ਲਈ ਕੋਈ ਵੀ ਆਮ ਵੀ ਕੋਈ ਨਾ ਕੋਈ ਚੀਜ਼ ਵਰਤ ਲੈਂਦੇ ਹਾਂ। ਬਸ ਇਹ ਸੀਗਾ, ਇੱਕ ਇਹ ਸੀਗਾ ਕਲੀਨਰ, ਇੱਕ ਨਾਲ ਲੈ ਕੇ ਆਂਦੇ ਸੀ। ਇਹ ਹੈਗਾ ਸੀ ਟੂਟੀਆਂ ਵਗੈਰਾ ਦਾ, ਜਾਂ ਜਿਵੇਂ ਕਿਚਨ ਦੇ ਵਿੱਚ ਲੱਗੇ ਹੋਏ ਨੇ ਉਹਨਾਂ ਦੇ ਹੈਂਡਲ ਵਗੈਰਾ ਉਹ। ਇੱਕ ਸੀ ਚਿਮਨੀ ਕਲੀਨਰ, ਕਿਉਂਕਿ ਇਹਨਾਂ ਨੂੰ ਖਤਮ ਹੋਇਆਂ ਨੂੰ ਜੀ ਕਾਫੀ ਦਿਨ ਹੋਏ ਹੋਏ ਸੀਗੇ। ਫਿਰ ਚੰਗੀ ਤਰ੍ਹਾਂ ਸਾਫ਼ ਸਫਾਈ ਹੁੰਦੀ ਨਹੀਂ ਹੈਗੀ, ਚਾਹੇ ਆਪਾਂ ਜਿਹੜੀ ਚੀਜ਼ ਮਰਜ਼ੀ ਵਰਤੀ ਜਾਈਏ, ਹੈ ਨਾ। ਕੁਛ ਇਹ ਆ ਵੀ ਹਰ ਚੀਜ਼ ਲਾਉਣ ਨੂੰ ਵੀ ਨਹੀਂ ਜੀਅ ਕਰਦਾ ਹੈਗਾ। ਜਿਹੜੀ ਆਪਾਂ ਚੀਜ਼ ਸ਼ੁਰੂ ਤੋਂ ਵਰਤਦੇ ਹਾਂ ਨਾ, ਬਸ ਉਹੀ ਵਰਤਦੇ ਹਾਂ। ਅਤੇ ਤਾਂ ਕਰਕੇ ਬਸ ਇਹ ਹੈਗੀ ਸੀ ਸੂਟਾਂ ਦੀ ਲੈ ਕੇ ਆਉਣੀ ਸੀਗੀ ਲੈਸ, ਪਰ ਮੈਂ ਹੁਣ ਵੀਡੀਓ ਦੇ ਵਿੱਚ ਹੀ ਦੇਖਿਆ ਨਾ ਵੀ ਕੁਛ ਖਾਸ ਪ੍ਰਿੰਟ ਦੂਰੋਂ ਤਾਂ ਬਿਲਕੁਲ ਹੀ ਨਹੀਂ ਪਤਾ ਲੱਗਦਾ ਹੈਗਾ ਵੀ ਕੀ ਆ। ਪਰ ਹਾਂ, ਇੱਕ ਦੋ ਦਿਨ 'ਚ ਜਦੋਂ ਸਿਲਾਈ ਕਰੂੰਗੀ, ਨਾ ਕੋਈ ਕੰਮ ਕਾਰ ਨਿਕਲਿਆ ਫਿਰ ਤਾਂ ਚਲੋ ਕੱਲ੍ਹ ਦੇਖਦੇ ਹਾਂ ਵੀ ਕੱਲ੍ਹ ਨੂੰ ਸਟਾਰਟਿੰਗ ਕਰੂੰਗੀ, ਅਤੇ ਜੇ ਕੱਲ੍ਹ ਨੂੰ ਕੋਈ ਕੰਮ ਹੋ ਗਿਆ ਤਾਂ ਉਸ ਤੋਂ ਨੈਕਸਟ ਡੇ ਦੇਖਦੇ ਹਾਂ ਵੀ ਨਾਲੇ ਸਿਲਾਈ ਕਰੂੰ, ਨਾਲੇ ਫਿਰ ਤੁਹਾਨੂੰ ਮੈਂ ਚੰਗੀ ਤਰ੍ਹਾਂ ਦਿਖਾਊਂਗੀ ਨੇੜੇ ਤੋਂ, ਕਿਉਂਕਿ ਮੈਂ ਵੀ ਹੁਣ ਅਸਲ ਦੇ ਵਿੱਚ ਨਾ ਹੁਣੇ ਹੀ ਦੇਖਿਆ ਏ, ਵੋਇਸ ਓਵਰ ਕਰਨ ਲੱਗੀ ਨਹੀਂ ਵੀ ਦਿਖਦੇ ਨਹੀਂ। ਇਹਨਾਂ ਦੋ ਦੀ ਲੈਸ ਲੈ ਕੇ ਆਉਣੀ ਸੀ, ਮੰਮੀ ਦੇ ਸੂਟ ਸੀ, ਕਈ ਦਿਨ ਹੋ ਗਏ ਸੀ ਲਿਆਂਦੇ ਨੂੰ, ਪਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਜਦੋਂ ਸਿਲਾਈ ਕਰੂੰਗੀ ਫਿਰ ਤੁਹਾਨੂੰ ਉਦੋਂ ਦਿਖਾਊਂਗੀ। ਉਸ ਤੋਂ ਬਾਅਦ ਆਪਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਬਸ ਵੀ ਸਬਜ਼ੀ ਦੀ ਤਿਆਰੀ, ਅੱਜ ਬਣਾਉਣਾ ਸੀ ਘੀਆ, ਕਿਉਂਕਿ ਘੀਆ ਬਣਾਏ ਨੂੰ ਬਹੁਤ ਦਿਨ ਹੋ ਗਏ ਸੀ। ਅਤੇ ਨਾਲ ਕੁਛ ਇਹ ਸੀਗਾ ਵੀ ਚਲੋ ਥੋੜ੍ਹਾ ਜਿਹਾ ਫਤਿਹ ਨੂੰ ਹੋ ਜਾਂਦਾ ਹੁੰਦਾ ਇੱਦਾਂ ਦਾ, ਮਤਲਬ ਉਹ ਥੋੜ੍ਹਾ ਜਿਹਾ ਘੱਟ ਖਾਂਦਾ ਏ। ਜਿਵੇਂ ਆਪਾਂ ਕੋਫਤੇ ਬਣਾਉਂਦੇ ਹਾਂ ਹੈ ਨਾ, ਅਤੇ ਜਾਂ ਫਿਰ ਦਾਲ ਦੇ ਵਿੱਚ ਪਾ ਲੈਂਦੇ ਹਾਂ, ਪਰ ਦਾਲ ਵਾਲੀ ਵੀ ਉਹਨੂੰ ਥੋੜ੍ਹਾ ਪਤਾ ਲੱਗ ਜਾਂਦਾ ਏ। ਸਿਰਫ ਇਹ ਆ ਵੀ ਹਾਂ ਪਕੌੜੇ ਬਣਾਉਣੇ ਨੇ, ਉਹ ਨਹੀਂ ਪਤਾ ਚੱਲਦਾ ਹੈਗਾ ਵੀ ਕੋਫਤੇ ਬਣਾ ਲਓ, ਉਹ ਸਬਜ਼ੀ ਖਾ ਲੈਂਦਾ। ਵੀ ਹੋਰ ਕਿਸੇ ਤਰੀਕੇ ਨਾਲ ਨਹੀਂ ਘੀਆ ਜਿਵੇਂ ਐਵੇਂ ਬਣਾ ਲਿਆ ਉਹ ਵੀ ਨਹੀਂ। ਪਰ ਮੈਨੂੰ ਇਸ ਮੈਂ ਕਿਹਾ ਚਲੋ ਉਹਦੇ ਜੋਗੀ ਜਿਹੜੀ ਰਾਤ ਬਣਾਈ ਸੀਗੀ ਆਪਾਂ ਆਲੂ ਪਕੌੜੇ ਵੜੀਆਂ, ਉਹ ਪਏ ਨੇ, ਵੀ ਚਲੋ ਉਹ ਖਾ ਲੂਗਾ।
ਤਾਂ ਕਰਕੇ ਸੀ ਵੀ ਕੁਛ ਇਹ ਇਹ ਹੈਗੇ ਸੀ ਤਿੰਨ ਚਾਰ ਕੁ, ਵੀ ਚਲੋ ਜੇ ਥੋੜ੍ਹੇ ਹੁੰਦੇ ਫਿਰ ਤਾਂ ਇਹ ਹੋ ਜਾਂਦਾ ਵੀ ਚਲੋ ਕੋਫਤੇ ਹੀ ਬਣਾਉਣੇ ਨੇ, ਹੈ ਨਾ। ਵੀ ਜਿਵੇਂ ਹੁਣ ਚਲੋ ਸਬਜ਼ੀ ਜੋਗੇ ਹੈਗੇ ਸੀ, ਫਿਰ ਇਹ ਸੀ ਵੀ ਚਲ ਸਬਜ਼ੀ ਬਣਾ ਲੈਂਦੇ ਹਾਂ। ਇਸ ਕੁ ਟਾਈਮ ਜੀ ਸਾਨੂੰ ਇਹ ਹੋ ਜਾਂਦਾ ਵੀ ਚਲ ਵਿਹੜੇ 'ਚ ਬਹਿੰਦੇ ਹਾਂ, ਥੋੜ੍ਹੀ ਬਹੁਤੀ ਹਵਾ ਲੱਗੂਗੀ, ਹੈ ਨਾ। ਬਸ ਜੀ ਇੱਥੇ ਭੂਆ ਜੀ ਆਏ ਹੋਏ ਸੀਗੇ, ਆਇਆਂ ਨੂੰ ਤਾਂ ਕਾਫੀ ਦਿਨ ਹੋ ਗਏ ਅਤੇ ਬਾਕੀ ਆਪਦੇ ਸ਼ਾਮ ਦੇ ਕੰਮ ਕਾਰ ਲੱਗੇ ਹੋਏ ਸੀਗੇ। ਫਿਰ ਉਹ ਮੈਂ ਬਣਾ ਕੇ ਹਟੀ ਸੀ ਸ਼ੇਕ ਪਪੀਤੇ। ਜਿਵੇਂ ਤੁਸੀਂ ਦੇਖਿਆ ਹੀ ਹੈ ਨਾ ਵੀ ਘਰ ਹੁਣ ਤਾਂ ਜੀ ਖਤਮ ਜਿਹੀ ਹੋ ਚੱਲੇ, ਹੈ ਨਾ, ਕਿਉਂਕਿ ਇੱਕੋ ਲਖਤ ਜਿਹੀ ਲੱਗਦੇ ਕੁਛ ਥੋੜ੍ਹਾ ਜਿਹਾ, ਜਿਵੇਂ ਗਰਮੀ ਦੇ ਮੌਸਮ ਦੇ ਵਿੱਚ ਨਾ ਥੋੜ੍ਹੇ ਜਿਹੇ ਪਪੀਤੇ ਜ਼ਿਆਦਾ ਪੱਕਦੇ ਨੇ, ਸਰਦੀ ਦੇ ਵਿੱਚ ਥੋੜ੍ਹੇ ਜਿਹੇ ਰੁਕ ਜਾਂਦੇ ਨੇ। ਵੀ ਸਰਦੀ ਦੇ ਵਿੱਚ ਲੱਗਦੇ ਜ਼ਰੂਰ ਨੇ ਪਰ ਉਹਨਾਂ ਉਹ ਪੱਕਦੇ ਨਹੀਂ ਹੈਗੇ। ਬਸ ਮੈਂ ਇੱਥੇ ਸਾਰਿਆਂ ਨੂੰ ਸ਼ੇਕ ਬਣਾ ਦੇ ਕੇ ਹਟੀ ਸੀਗੀ, ਸਾਰੇ ਪੀ ਕੇ ਕਰਦੇ ਸੀ ਗੱਲਾਂ। ਚਲੋ ਐਂ ਸੀਗਾ ਵੀ ਭੂਆ ਜੀ ਊਂ ਤਾਂ ਕਈ ਗੇੜੇ ਲੱਗ ਗਏ ਸੀ ਪਹਿਲਾਂ ਵੀਡੀਓ ਦੇ ਵਿੱਚ, ਬਸ ਐਵੇਂ ਰਹਿ ਕੁਛ ਇਹਨਾਂ ਦਾ ਇਹ ਸੀਗਾ ਨਾ ਵੀ ਇਹਨਾਂ ਨੇ ਕਈ ਦਿਨ ਰਹਿਣਾ ਸੀਗਾ, ਤਾਂ ਕਰਕੇ ਨਹੀਂ ਸੀ। ਮੈਂ ਕਿਹਾ ਵੀ ਚਲੋ ਫੇਰ ਜਿਸ ਦਿਨ ਆਏ ਜਾਂ ਕਈ ਵਾਰੀ ਅਸੀਂ ਉੱਧਰ ਜਾਂਦੇ ਹਾਂ, ਜਿਵੇਂ ਹੁਣ ਤੁਹਾਨੂੰ ਪਤਾ ਹੈ ਨਾ ਵੀ ਸਾਰੇ ਘਰਾਂ ਦੇ ਵਿੱਚ ਫਿਰ ਉਹ ਹੋ ਜਾਂਦਾ ਹੈ ਨਾ, ਕੁੜੀਆਂ ਨੂੰ ਤਾਂ ਵੀ ਕਦੇ ਉੱਧਰ ਕਦੇ ਉੱਧਰ। ਬਾਕੀ ਜੀ ਚਲੋ ਇਹ ਹੋ ਜਾਂਦਾ ਹੈ ਨਾ ਵੀ ਘਰ ਪਰਿਵਾਰ ਦੇ ਵਿੱਚ ਵਧੀਆ, ਚਲੋ ਸਾਰੇ ਹੈ ਨਾ ਆਪਦੇ ਆਪਦੇ ਪਰਿਵਾਰਾਂ ਦੇ ਵਿੱਚ ਇਹਨਾਂ ਦੇ ਬੱਚੇ ਸੈੱਟ ਨੇ, ਵੀ ਸਰ ਜਾਂਦਾ ਏ ਹੈ ਨਾ, ਤਾਂ ਕਰਕੇ ਚਲੋ ਇਹ ਰਹਿ ਜਾਂਦੇ ਨੇ, ਵਧੀਆ ਲੱਗਦਾ ਏ ਹੈ ਨਾ। ਕੁੜੀਆਂ ਚਾਹੇ ਥੋੜ੍ਹੀ ਉਮਰ ਦੀਆਂ ਨੇ ਜੀ, ਚਾਹੇ ਵੱਧ ਉਮਰ ਦੀਆਂ ਨੇ, ਪਰ ਪੇਕਿਆਂ ਦੀ ਖਿੱਚ ਹਰ ਇੱਕ ਨੂੰ ਹੁੰਦਾ। ਪੇਕੇ ਰਹਿਣ ਦਾ ਤਾਂ ਜੀ ਹਰ ਇੱਕ ਧੀ ਨੂੰ ਹੁੰਦਾ ਹੀ ਆ, ਹੈ ਨਾ। ਹੁਣ ਕੁਛ ਇਹ ਆ ਜੀ ਜਿਵੇਂ ਹੈ ਨਾ ਵੀ ਜੀਰੀ ਵਗੈਰਾ ਦਾ ਉਹ ਚਲੋ ਲੱਗ ਗਈਆਂ, ਉਹ ਕੰਮ ਕਾਰ ਹੋ ਲਏ ਹੈ ਨਾ। ਹੁਣ ਇਹਨਾਂ ਨੂੰ ਵੀ ਐਂ ਸੀਗਾ ਵੀ ਚੱਲ ਸਾਰੇ ਬੱਚੇ ਵੀ ਚਲੋ ਚਾਹੇ ਜੀ ਹਰ ਇੱਕ ਨੇ ਵੀ ਨਹੀਂ ਵੀ ਇਹਨਾਂ ਨੇ ਕੋਈ ਕੰਮ ਕਾਰ ਕਰਨਾ, ਪਰ ਥੋੜ੍ਹਾ ਜਿਹਾ ਘਰ ਦੇ ਵਿੱਚ ਹੈ ਨਾ ਹੁੰਦਾ ਹੀ ਆ ਹੈ ਨਾ ਵੀ ਚੱਲ ਆਹ ਕੰਮ ਕਾਰ ਹੋ ਜਾਵੇ ਫਿਰ ਆਪਾਂ ਮਿਲਣ ਜਾਵਾਂਗੇ। ਭਾਜੀ ਉਹਦੇ ਕਰਕੇ ਹੁਣ ਚੱਲ ਐਂ ਸੀਗਾ ਵੀ ਜੀਰੀ ਲੱਗ ਲਈ ਆ ਅਤੇ ਤਾਂ ਵੀ ਚੱਲ ਚਾਰ ਦਿਨ ਰਹਿ ਕੇ ਆਉਂਦੇ ਹਾਂ ਹੈ ਨਾ। ਬਸ ਜੀ ਜਦ ਨੂੰ ਫਿਰ ਭੂਆ ਜੀ ਚਲੇ ਗਏ ਸੀਗੇ ਉੱਧਰ, ਕਿਉਂਕਿ ਤੁਹਾਨੂੰ ਪਤਾ ਹੈ ਨਾ ਵੀ ਸਿਆਣਿਆਂ ਦੀਆਂ ਦਵਾਈ ਵਗੈਰਾ ਚੱਲੀ ਜਾਂਦੀਆਂ ਨੇ। ਕਹਿੰਦੇ ਸੀ, ਕਹਿੰਦੇ ਮੈਂ ਵੀ ਦਵਾਈ ਲੈਣੀ ਆ, ਬਸ ਉਹ ਉੱਧਰ ਨੂੰ ਚਲੇ ਗਏ ਸੀ। ਉਸ ਤੋਂ ਬਾਅਦ ਜਿਵੇਂ ਕਈ ਦਿਨ ਹੋ ਗਏ ਹੈ ਨਾ, ਦੋ ਤਿੰਨ ਦਿਨ ਹੋ ਗਏ ਸੀ ਵੀ ਧਨੀਆ ਅਤੇ ਮਿਰਚਾਂ ਨੂੰ ਧੁੱਪ ਲਗਾਉਂਦਿਆਂ ਨੂੰ, ਪਰ ਹੁਣ ਮੈਨੂੰ ਇਹ ਸੀ, ਮੈਂ ਕਿਹਾ ਵੀ ਨਹੀਂ ਵੀ ਚਲੋ ਹੁਣ ਰੱਖੇ ਦਿੰਦੇ ਹਾਂ ਕੋ ਇਹਨਾਂ ਨੂੰ ਪੀਸ ਕੇ, ਵੀ ਨਹੀਂ ਫਿਰ ਰੋਜ਼ ਐਂ ਹੋ ਜਾਂਦਾ ਜੀ। ਇੱਕ ਤਾਂ ਮੌਸਮ ਨਾ ਬੱਦਲਵਾਈ ਜੀ ਹੋਰ ਲੋਟ ਰਹਿੰਦਾ ਹੈ, ਮੌਸਮ ਵੀ ਚੰਗੀ ਤਰ੍ਹਾਂ ਨਹੀਂ ਹੁੰਦਾ ਹੈਗਾ, ਸਾਫ਼ ਜਿਹਾ ਵੀ ਨਹੀਂ ਹੁੰਦਾ ਹੈਗਾ ਅਤੇ ਨਾ ਮੀਂਹ ਪੈਂਦਾ ਨਾ ਧੁੱਪ ਹੀ ਆ। ਬਸ ਧਨੀਆ ਪੀਸ ਕੇ ਮੈਂ ਪਹਿਲਾਂ ਪਾ ਲਿਆ ਸੀ ਡੱਬੇ ਦੇ ਵਿੱਚ। ਮੈਨੂੰ ਇਹ ਸੀ, ਮੈਂ ਕਿਹਾ ਚਲ ਧਨੀਆ ਪਹਿਲਾਂ ਪੀਸ ਲੈਂਦੀ ਹਾਂ, ਕਿਉਂਕਿ ਫਿਰ ਜੇ ਮਿਰਚਾਂ ਪਹਿਲਾਂ ਪੀਸਦੀ ਤੀ ਜੀ ਫਿਰ ਇਹ ਹੋ ਜਾਂਦਾ ਵੀ ਧਨੀਏ ਦੇ ਵਿੱਚ ਵੀ ਫਿਰ ਮਿਰਚਾਂ ਦਾ ਚਲੇ ਜਾਂਦਾ ਏ। ਨਹੀਂ ਕਈ ਵਾਰੀ ਇਹ ਹੋ ਜਾਂਦਾ ਵੀ ਆਪਾਂ ਨੂੰ ਕਿਸੇ ਮਤਲਬ ਇੱਦਾਂ ਦੇ ਉਹਦੇ ਵਿੱਚ ਪਾਉਣਾ ਪੈ ਜਾਂਦਾ ਵੀ ਜਿੱਥੇ ਆਪਾਂ ਮਿਰਚ ਨਹੀਂ ਪਾਉਂਦੇ ਹੈਗੇ। ਪਰ ਅੱਜ ਤਾਂ ਮਿਰਚ ਕੁੱਟਣ ਕਾਹਦੇ ਲੱਗ ਗਈ ਜੀ, ਇੰਨੀਆਂ ਜ਼ਿਆਦਾ ਚੜ੍ਹੀਆਂ ਨੇ ਮੈਨੂੰ। ਚਲੋ ਇਹ ਹੋ ਜਾਂਦਾ ਵੀ ਮੈਨੂੰ ਇੰਨੀ ਜ਼ਿਆਦਾ ਨਹੀਂ ਮਿਰਚ ਚੜ੍ਹਦੀ ਹੈਗੀ, ਵੀ ਘੱਟ ਚੜ੍ਹਦੀ ਆ, ਪਤਾ ਨਹੀਂ ਮੈਂ ਆਪ ਹੀ ਜ਼ਿਆਦਾ ਮਿਰਚ ਵਾਲਾ ਮੇਰਾ ਹਿਸਾਬ ਕਿਤਾਬ ਆ ਵੀ ਤਿੱਖੀ ਕਹਿੰਦੇ ਹੁੰਦੇ ਨੇ ਵੀ ਜ਼ਹਿਰ ਨੂੰ ਜ਼ਹਿਰ ਮਾਰਦੀ ਆ ਨਾ, ਉਹ ਕੰਮ ਮੇਰਾ ਹੀ ਆ ਨਾ ਵੀ ਮਿਰਚ ਮਿਰਚ ਨਹੀਂ ਚੜ੍ਹਦੀ ਹੈਗੀ।
ਬਸ ਜੀ ਆਪਦੇ ਨਾ, ਚਲੋ ਕਿਸੇ ਨੂੰ ਘੱਟ ਕਿਸੇ ਨੂੰ ਵੱਧ। ਫਤਿਹ ਦੀ ਇਹ ਵਾਲੀ ਡਿਊਟੀ ਹੁੰਦੀ ਹੈ ਜੀ ਬਿਸਤਰੇ ਵਿਛਾਉਣ ਦੀ, ਉਹਨੇ ਆਪਦੀ ਡਿਊਟੀ ਉਹ ਕਰ ਲਈ ਸੀ। ਹੁਣ ਜੀ ਉਹ ਲੱਗਿਆ ਸੀ ਬਸ ਬਿਸਤਰੇ ਵਿਛਾਉਣ। ਕਹਿੰਦੇ ਨੇ ਵੀ ਮੈਨੂੰ ਹੱਸਦੇ ਨੇ, ਕਹਿੰਦੇ ਵੀ ਤੂੰ ਆਪ ਕੌੜੀ ਆ ਨਾ, ਵੀ ਤੈਨੂੰ ਕੌੜੀ ਕੌੜੀ ਚੀਜ਼ ਚੜ੍ਹਦੀ ਨਹੀਂ ਹੈਗੀ। ਬਸ ਜੀ ਹੁਣ ਆਪਾਂ ਇੱਥੇ ਹੀ ਕਰਦੇ ਹਾਂ blog the and. Okay bye, take care, love you all members.